Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਸੁਪਰੀਮ ਕੋਰਟ ਦੇ ਚੀਫ ਜਸਟਿਸ ਸ੍ਰੀ ਸੂਰਿਆਕਾਂਤ ਜੀ ਦੇ ਦਿਸ਼ਾ ਨਿਰਦੇਸ਼ ਤੇ ਨਸ਼ਾ ਛੁਡਾਊ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ ਦੇ ਤਹਿਤ ਅੱਜ ਬਠਿੰਡਾ ਵਿਖੇ ਵਕੀਲ ਭਾਈਚਾਰੇ ਵੱਲੋਂ ਇੱਕ ਨਸ਼ਾ ਛੁਡਾਊ ਯਾਤਰਾ ਵੀ ਕੱਢੀ ਗਈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz।
ਨਸ਼ਾ
ਇਸ ਤਰ੍ਹਾਂ ਦੇ ਹੋਰ ਅ, ਜਿਹੜੇ ਪ੍ਰੋਗਰਾਮ ਨੇ ਜਿਹੜਾ ਪ੍ਰਸ਼ਾਸਨ ਉਹ ਵੀ ਕੀਤੇ ਜਾ ਰਹੇ ਨੇ।
ਦੇਖੋ, ਜਿਹੜੀ ਇਹ ਮੁਹਿੰਮ ਹੈ ਸੇ ਨੋ ਟੂ ਡਰੱਗਸ, ਮਾਨਯੋਗ ਸੈਸ਼ਨ ਜੱਜ ਸਾਹਿਬ ਨੇ ਬਠਿੰਡਾ ਸੈਸ਼ਨ ਕੋਰਟ ਤੋਂ ਸ਼ੁਰੂਆਤ ਕੀਤੀ ਹੈ। ਸਾਰੇ ਜੱਜ ਸਾਹਿਬਾਨ ਨਾਲ ਨੇ, ਸਾਰੇ ਵਕੀਲ ਸਾਹਿਬਾਨ ਨੇ, ਸਾਰੇ ਸਟਾਫ ਨੇ ਤੇ ਬੱਚਿਆਂ ਨੇ ਇਸ ਵਾਕਾਥੋਨ 'ਚ ਹਿੱਸਾ ਲਿਆ ਤੇ ਮੈਂ ਮੁਬਾਰਕ ਮੈਂ ਮੁਬਾਰਕਬਾਦ ਦੇਣਾ ਚਾਹਾਂਗਾ ਸੈਸ਼ਨ ਜੱਜ ਸਾਹਿਬ ਨੂੰ ਕਿ ਜਿਹੜੀ ਇਹ ਨਸ਼ਿਆਂ ਵਿਰੁੱਧ ਮੁਹਿੰਮ ਹੈ, ਇਹਨੂੰ ਹੋਰ ਉੱਚਾ ਲੈ ਕੇ ਜਾਣਾ ਹੈ।
ਤੇ ਪੰਜਾਬ ਸਰਕਾਰ ਦੀ ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈਗਾ, ਉਹ ਵੀ ਇਸੇ ਦਾ ਇੱਕ ਪਾਰਟ ਹੈਗਾ। ਅਸੀਂ ਸਾਰੇ ਸਮਾਜ ਦੇ ਜਿੰਨੇ ਵੀ ਅਸੀਂ ਲੋਕ ਹੈਗੇ ਆ, ਇਹ ਰਲ ਮਿਲ ਕੇ ਹੀ ਇਹ ਨਸ਼ਿਆਂ ਨੂੰ ਦੂਰ ਕੀਤਾ ਜਾ ਸਕਦਾ ਹੈ। ਇਹ ਨਸ਼ਿਆਂ ਦੀ ਜਿਹੜੀ ਬਿਮਾਰੀ ਹੈ, ਜਦ ਤੱਕ ਜਾਗਰੂਕ ਨਹੀਂ ਹੋਵਾਂਗੇ, ਉਦੋਂ ਤੱਕ ਦੂਰ ਨਹੀਂ ਹੋ ਸਕਦੀ। ਇਸ ਲਈ ਬੱਚਿਆਂ ਨੂੰ, ਸਾਰਿਆਂ ਨੂੰ, ਚਾਹੇ ਕੋਈ ਵੀ ਉਮਰ ਦਾ ਬੰਦਾ ਹੈ, ਤਾਂ ਉਹਨੂੰ ਪਤਾ ਹੋਣਾ ਚਾਹੀਦਾ ਵੀ ਨਸ਼ਿਆਂ ਦਾ ਕੋਈ ਫਾਇਦਾ ਨਹੀਂ ਹੈ, ਇਹਦਾ ਨੁਕਸਾਨ ਹੀ ਹੈ, ਇਹਦਾ ਅੰਤ ਸਿਰਫ ਮੌਤ ਹੈ, ਹੋਰ ਕੁਛ ਨਹੀਂ। ਧੰਨਵਾਦ, thank you.
ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਸੂਰਿਆਕਾਂਤ ਜੀ, ਉਹਨਾਂ ਦੇ ਆਦੇਸ਼ਾਂ ਤੇ ਪੂਰੀ ਜੁਡੀਸ਼ਰੀ ਤੇ ਜੁਡੀਸ਼ੀਅਲ ਸਿਸਟਮ ਨੇ ਦੇਸ਼ ਭਰ 'ਚ ਅੱਜ ਨਸ਼ਾ ਛੁਡਾਓ ਪ੍ਰੋਗਰਾਮ ਚਲਾਏ ਹੈ। ਸਾਡੇ ਜ਼ਿਲ੍ਹੇ ਬਠਿੰਡੇ 'ਚ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਕਰਨੇਸ਼ ਕੱਕੜ ਜੀ, ਮਾਨਯੋਗ ਡਿਪਟੀ ਕਮਿਸ਼ਨਰ ਧੀਮਾਨ ਸਾਹਿਬ, ਸਾਡੀ ਬਾਰ ਦੇ ਪ੍ਰਧਾਨ ਗੁਰਵਿੰਦਰ ਮਾਨ ਜੀ, ਸੈਕਟਰੀ ਸਾਹਿਬ ਕੁਲਦੀਪ ਜਿੱਦਾ ਜੀ, ਸਾਰੇ ਵਕੀਲ ਭਾਈਚਾਰਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ, ਸਾਰਾ ਸਟਾਫ, ਸਾਰਿਆਂ ਨੇ ਰਲ ਮਿਲ ਕੇ ਅੱਜ ਇਹ ਨਸ਼ਾ ਛੁਡਾਓ ਮੁਹਿੰਮ ਦੇ ਵਿੱਚ ਰਲ ਮਿਲ ਕੇ ਯੋਗਦਾਨ ਪਾਇਆ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਨਸ਼ਿਆਂ ਤੋਂ ਰਹਿਤ ਸਮਾਜ ਦੁਬਾਰਾ ਪੰਜਾਬ ਸਾਡਾ ਬਣੇ, ਨੌਜਵਾਨੀਆਂ ਬਹਾਲ ਹੋਣ, ਲੋਕ ਤਾਕਤਵਰ ਹੋਣ, ਸਾਰਿਆਂ ਦਾ ਉਪਰਾਲਾ ਕਾਮਯਾਬ ਹੋਵੇ। ਸਾਡੀ ਮੁਹਿੰਮ ਨੂੰ ਗੁਰੂ ਮਹਾਰਾਜ ਆਸ਼ੀਰਵਾਦ ਦੇ ਕੇ ਇਸ ਨੂੰ ਹੋਰ ਬਲ ਬਖਸ਼ਣ ਤੇ ਤਾਂ ਕਿ ਅਸੀਂ ਰਲ ਕੇ ਕੰਮ ਸਕੀਏ। ਸਾਡੇ ਸਾਰੇ ਜੁਡੀਸ਼ੀਅਲ ਆਫੀਸਰਸ ਤੇ ਸਿਵਲ ਪ੍ਰਸ਼ਾਸਨ ਦਾ ਜਿਹੜਾ ਉਪਰਾਲਾ ਹੈ, ਇਹ ਬਹੁਤ ਅੱਛਾ ਹੈ। ਸਾਡੇ ਵਕੀਲ ਭਾਈਚਾਰੇ ਕੰਨੀਓ ਅਗਰ ਇਸ ਮੁਹਿੰਮ 'ਚ ਹੋਰ ਵੀ ਕਿਤੇ ਵੱਧ ਸਹਿਯੋਗ ਦੀ ਲੋੜ ਹੋਈ ਤਾਂ ਅਸੀਂ ਸਾਰੇ ਰਲ ਮਿਲ ਕੇ ਦਿਨ ਰਾਤ ਇਸ ਪੰਜਾਬ ਨੂੰ ਬਚਾਉਣ ਵਾਸਤੇ, ਨਸ਼ਾ ਮੁਕਤ ਕਰਨ ਵਾਸਤੇ, ਨਸ਼ਾ ਰਹਿਤ ਕਰਨ ਵਾਸਤੇ ਦਿਨ ਰਾਤ ਜਿਹੋ ਜਿਹੀ ਵੀ ਕੋਈ ਸੇਵਾ ਹੋਈ, ਉਹ ਕਰਨ ਨੂੰ ਤਿਆਰ ਹੈ।
ਦੀ ਜਿਹੜੀ ਇਹ ਵਾਕਾਥੌਨ District Service Legal Service Authority Bathinda ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਹੈ। ਇਹਦਾ ਜਿਹੜਾ ਥੀਮ ਹੈਗਾ ਯੂਥ ਅਗੇਂਸਟ ਡਰੱਗਸ। ਨਸ਼ਿਆਂ ਨੂੰ ਰੋਕਣ ਲਈ ਆਹੀ ਇੱਕ ਏਜ ਹੈ, ਜਿਹੜੀ ਆ ਬੱਚਿਆਂ ਦੀ ਏਜ ਹੈ, ਇਹ ਅਡੋਲਸੈਂਟ ਏਜ ਦੇ ਵਿੱਚ ਨੇ, ਇਹਨਾਂ ਨੇ ਨੌਜਵਾਨ ਬਣਨਾ, ਅੱਗੇ ਵੱਡੇ ਹੋਣਾ ਹੈ। ਇਸ ਏਜ ਦੇ ਵਿੱਚ ਜੇ ਆਪਾਂ ਇਸ ਨੂੰ ਰੋਕ ਲਿਆ, ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਨ- ਨਸ਼ਿਆਂ ਦੇ ਨਫੇ ਨੇ, ਇਹ ਨੁਕਸਾਨ ਨੇ, ਹਨਾ? ਨਫਾ ਤਾਂ ਕੋਈ ਹੈ ਹੀ ਨਹੀਂ, ਨੁਕਸਾਨ ਹੀ ਨੇ, ਵੀ ਆਹ ਨੁਕਸਾਨ ਨੇ। ਤਾਂ ਇਸ ਕਰਕੇ ਜਿਹੜਾ ਹੈ ਸਕੂਲ ਦੇ ਬੱਚਿਆਂ ਨੂੰ ਇਨਵੋਲਵ ਕੀਤਾ ਗਿਆ ਹੈ। ਇਹ ਸਾਰੇ ਬੱਚੇ ਤੁਸੀਂ ਜਿਹੜੇ ਦੇਖ ਰਹੇ ਹੋ, ਇਹ ਸਾਰੇ ਵਲੰਟਰਲੀ ਆਏ ਨੇ, ਖੁਦ ਆਪਣੇ ਆਪ ਆਏ ਨੇ। ਇਹਨਾਂ ਦੇ ਮਾਪਿਓ ਨੇ ਕਿਹਾ ਹੈ ਵੀ ਕਿਉਂਕਿ ਇਹ ਇੱਕ ਅੱਜ ਦੀ ਜੇ ਅੱਜ ਦੇ ਸਮੇਂ 'ਚ ਦੇਖੀਏ ਤਾਂ ਇਸ ਤੋਂ ਵੱਡੀ ਸੇਵਾ ਕੋਈ ਨਹੀਂ ਸਮਾਜ ਦੀ, ਕਿਉਂਕਿ ਆਪਾਂ ਰੋਜ਼ਾਨਾ ਖਬਰਾਂ ਪੜ੍ਹਦੇ ਹਾਂ ਅਖਬਾਰਾਂ ਦੇ ਵਿੱਚ ਵੀ ਕੋਈ ਕਿਤੇ ਇੰਜੈਕਸ਼ਨ ਲਾ ਕੇ ਡਿੱਗਿਆ ਪਿਆ ਹੈ, ਕੋਈ ਕਿਤੇ ਇੰਜੈਕਸ਼ਨ ਲਾ ਕੇ ਡਿੱਗਿਆ ਪਿਆ ਹੈ। ਤਾਂ ਜੇ ਆਪਾਂ ਆਪਣੇ ਯੂਥ ਨੂੰ ਇਸ ਤੋਂ ਅਵੇਅਰ ਕਰ ਦਿਆਂਗੇ ਵੀ ਇਹ ਨਸ਼ਿਆਂ ਦੇ ਨੁਕਸਾਨ ਨੇ, ਤਾਂ ਸਾਡਾ ਜਿਹੜਾ ਆਉਣ ਵਾਲਾ ਸਮਾਜ ਆ ਸਾਡਾ ਸਾਡਾ ਉਹ ਬਿਹਤਰ ਹੋਊਗਾ, ਸਾਡੇ ਦੇਸ਼ ਦਾ ਜਿਹੜਾ ਭਵਿੱਖ ਆ ਉਹ ਸੁਨਹਿਰਾ ਹੋਊਗਾ। ਸੋ ਇਸ ਕਰਕੇ ਜਿਹੜੀ ਅੱਜ ਦੀ ਵਾਕਾਥੌਨ ਕੀਤੀ ਜਾ ਰਹੀ ਹੈ, ਅ, ਜਿਹੜੀ ਇਸ ਦੇ ਵਿੱਚ ਤਾਂ ਕਿ ਸਾਰੇ ਅਸੀਂ ਸ਼ਾਮਲ ਹੋਏ ਹਾਂ ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਵੀ ਇਹਦੇ ਵਿੱਚ ਸਾਰਿਆਂ ਨੇ ਪਾਰਟੀਸਪੇਟ ਕੀਤਾ। Thank you very much.
ਇੱਕ ਮੁਹਿੰਮ ਯੂਥ ਅਗੇਂਸਟ ਡਰੱਗ ਸ਼ੁ ਚੱਲ ਰਹੀ ਹੈ ਤੇ ਜਿਸ ਦਾ ਆਗਾਜ਼ ਆਨਰੇਬਲ ਮਿਸਟਰ ਜਸਟਿਸ ਸੂਰਿਆਕਾਂਤ ਜੀ, ਚੀਫ ਜਸਟਿਸ ਆਫ ਇੰਡੀਆ ਜੀ ਨੇ ਛੇ ਨਵੰਬਰ ਛੇ ਦਸੰਬਰ ਨੂੰ ਗੁਰੂਗ੍ਰਾਮ ਵਿਖੇ ਕੀਤਾ ਹੈ। ਇਹ ਮੁਹਿੰਮ ਛੇ ਦਸੰਬਰ ਦੋ ਹਜ਼ਾਰ ਪੱਚੀ ਤੋਂ ਛੇ ਜਨਵਰੀ ਦੋ ਹਜ਼ਾਰ ਛੱਬੀ, ਯਾਨੀ ਕਿ ਪੂਰਾ ਮਹੀਨਾ ਚੱਲੇਗੀ ਤੇ ਅੱਜ ਦੀ ਡਰੱਗਸ ਦੇ ਅਗੇਂਸਟ ਅਵੇਅਰਨੈਸ ਰੈਲੀ ਉਸ ਦਾ ਹੀ ਹਿੱਸਾ ਹੈ ਤੇ ਤਾਂ ਕਿ ਲੋਕਾਂ ਨੂੰ ਅਸੀਂ ਸੰਦੇਸ਼ ਦੇ ਸਕੀਏ ਤਾਂ ਕਿ ਡਰੱਗਸ ਤੋਂ ਦੂਰ ਰਹਿਣ। ਤੇ ਨਸ਼ਾ ਨਾ ਸਿਰਫ ਸਰੀਰ ਨੂੰ ਖਤਮ ਕਰਦਾ ਹੈ, ਸਮਾਜ ਵਾਸਤੇ, ਪਰਿਵਾਰ ਵਾਸਤੇ ਬਹੁਤ ਹੀ ਨੁਕਸਾਨਦੇਹ ਹੈ, ਹਾਨੀਕਾਰਕ ਹੈ। ਤੇ ਇਸ ਦੌਰਾਨ different different activities school college ਦੇ ਬੱਚਿਆਂ ਵਾਸਤੇ ਤੇ ਆਮ ਲੋਕਾਂ ਵਾਸਤੇ ਕੀਤੀਆਂ ਜਾ ਰਹੀਆਂ ਹਨ, ਜਿਸ ਤਰ੍ਹਾਂ ਨੁੱਕੜ ਨਾਟਕ ਹੋ ਰਹੇ ਨੇ, ਡੈਕਲਾਮੇਸ਼ਨ ਕੰਟੈਸਟ ਹੋ ਰਹੇ ਨੇ ਇਸ ਟੌਪਿਕ ਤੇ, ਤੇ ਉਹਨਾਂ ਦੀਆਂ ਪੇਂਟਿੰਗਸ ਇਸ ਟੌਪਿਕ ਤੇ ਬਣਨਗੀਆਂ ਤੇ ਉਹਨਾਂ ਬੱਚਿਆਂ ਨੂੰ ਪ੍ਰੋਤਸਾਹਿਤ ਕੀਤਾ ਜਾਂਦਾ ਹੈ ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ। Thank you sir.